ਇੱਕੋ ਅੱਜ ਦਾ ਜਿਹੜਾ ਪ੍ਰੋਗਰਾਮ ਸੀਗਾ ਆਮ ਆਦਮੀ ਪਾਰਟੀ ਨੇ ਇੱਕ ਸਾਡੇ ਬੱਚਿਆਂ ਵਰਗਾ ਛੋਟਾ ਵੀਰ ਆ ਜੋਬਨ ਰੰਧਾਵਾ ਉਹਨੂੰ ਜ਼ਿਲ੍ਹੇ ਦੀ ਬੜੀ ਵੱਡੀ ਜ਼ਿੰਮੇਵਾਰੀ ਜਿਹੜੀ ਦਿੱਤੀ ਆ ਉਹਨੂੰ ਜ਼ਿਲ੍ਹਾ ਪ੍ਰਧਾਨ ਨਾਲ ਲਾਇਆ ਉਹਦੀ ਤਾਜਪੋਚੀ ਅੱਜ ਰੱਖੀ ਗਈ ਉਹਦੇ ਸਪੰਸ ਸਾਡੇ ਆਮ ਆਦਮੀ ਪਾਰਟੀ ਦੇ ਪੰਜਾਬ ਦੇ ਪ੍ਰਧਾਨ ਅਮਰ ਅਰੋੜਾ ਜੀ ਤੇ ਸੰਗਠਨ ਦੇ ਜਿਹੜੇ ਪੰਜਾਬ ਨੂੰ ਇੰਚਾਰਜ ਨੇ ਮਨੀਸ਼ ਛੋਧੇ ਅਜ ਸੱਚੇ ਤੌਰ ਤੇ ਆਏ ਨੇ ਉਹਦੇ ਸੰਬੰਧ ਚ ਅੱਜ ਤਾਜਪੋਚੀ ਦੇ ਸਬੰਧ ਚ ਫੰਕਸ਼ਨ ਜਿਹੜਾ ਹੋਇਆ ਦੇਖੋ ਜਿਹੜੀ ਜੱਗੂ ਭਗਵਾਨਪੁਰੀਏ ਦੀ ਮਾਤਰ ਦਾ ਕਤਲ ਆ ਉਹ ਗੈਂਗਸਟਰਵਾਦ ਨਹੀਂ ਉਹਨੂੰ ਕਿਹਾ ਜਾ ਸਕਦਾ ਉਹ ਸਿਆਸੀ ਕਤਲ ਹੈ ਉਹਨੂੰ ਗੈਂਗਸਟਰਵਾਦ ਨਾਲ ਜੋੜ ਕੇ ਨਹੀਂ ਵੇਖਣਾ ਚਾਹੀਦਾ ਗੈਂਗਸਟਰ ਜਿਹੜਾ ਵੀ ਆਪਣੇ ਆਪ ਨੂੰ ਨਸਲ ਵਾਲਾ ਹੋਵੇ ਜਿਹੜਾ ਇਣਖ ਵਾਲਾ ਜਾਨ ਉਹ ਕਦੀ ਵੀ ਕਿਸੇ ਔਰਤ ਤੇ ਹੱਥ ਨਹੀਂ ਚੁੱਕਦਾ ਇਹ ਜਿਹੜਾ ਉਹਦੀ ਮਾਤਾ ਦਾ ਕਤਲ ਹੋਣਾ ਕਿਸੇ ਮਾਂ ਦਾ ਕਤਲ ਹੋਣਾ ਕੋਈ ਮਾਂ ਨਹੀਂ ਚਾਹੁੰਦੀ ਕਿ ਮੇਰੀ ਪੇਟ ਚੋਂ ਜਿਹੜਾ ਜੰਮਿਆ ਹੋਇਆ ਬੱਚਾ ਹੈ ਉਹ ਤੰਕਵਾਦੀ ਬਣੇ ਉਹ ਗੈਂਗਸਟਰ ਬਣੇ ਉਹ ਚੋਰ ਬਣੇ ਮਾਂ ਦੀ ਹਮੇਸ਼ਾ ਇੱਕੋ ਇੱਕ ਆਸ਼ੀਸ਼ ਹੁੰਦੀ ਆ ਕਿ ਮੇਰੇ ਪੁੱਤਰੀ ਚੰਗੀ ਪਰਵਿਸ਼ ਹੋ ਕੇ ਚੰਗਾ ਅਫਸਰ ਬਣੇ ਚੰਗਾ ਲੀਡਰ ਬਣੇ ਇਸ ਕਰਕੇ ਜੋ ਕੁਝ ਹੋਇਆ ਉਹ ਬਹੁਤ ਮਾੜਾ ਹੈ ਦੇਖੋ ਜਿਹੜਾ ਸਰਪੰਚ ਜਿਹੜੀ ਜੱਗੂ ਦੀ ਮਾਤਾ ਦੀ ਉਹ ਨਹੀਂ ਸਰਪੰਚ ਸਰਪੰਚ ਉਹਦੀ ਦੁਰਾਣੀ ਆ ਤੇ ਸਿਸਟਰ ਵੀ ਆ ਉਹ ਪਿੰਡ ਦੀ ਸਰਪੰਚ ਆ ਉਹਨੇ ਜਿਹੜੇ ਦੋਸ਼ ਲਾਏ ਨੇ ਜਿਹੜੇ ਪਰਿਵਾਰ ਦੇ ਘਰ ਚ ਕੋਈ ਜੀਤ ਜਾਂਦਾ ਹੈ ਜਾਂ ਕਿਸੇ ਦੀ ਮੌਤ ਹੁੰਦੀ ਹੈ ਉਹਦੇ ਪਰਿਵਾਰ ਨੂੰ ਸਾਰਾ ਪਤਾ ਹੁੰਦਾ ਕਿ ਉਹ ਦਾ ਅਸਲੀ ਦੋਸ਼ੀ ਕੌਣ ਹੈ ਜੇ ਉਹਦੀ ਮਾਤਾ ਦੀ ਭੈਣ ਨੇ ਦੋਸ਼ ਲਾਏ ਨੇ ਔਰ ਦੋਚਾਂ ਦੀ ਜਾਂਚ ਹੋਣੀ ਚਾਹੀਦੀ ਆ ਮੈਨੂੰ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਪੂਰਨ ਭਰੋਸਾ ਹੈ ਉਹ ਕਹਿੰਦਾ ਜਿੱਡਾ ਮਰਜ਼ੀ ਵੱਡਾ ਬੰਦਾ ਹੋਵੇ ਤੇ ਜਿੱਡਾ ਮਰਜ਼ੀ ਤਾਕਤਵਰ ਹੋਵੇ ਕਿਸੇ ਨੂੰ ਵੀ ਗਲਤ ਕੰਮ ਕਰਨ ਦੀ ਪੰਜਾਬ ਦੀ ਧਰਤੀ ਤੇ ਕੋਈ ਇਜਾਜ਼ਤ ਨਹੀਂ ਅਗਰ ਉਹ ਦੋਸ਼ੀ ਪਾਇਆ ਗਿਆ ਤਾਂ ਜਰੂਰ ਸਲਾਖਾਂ ਦੇ ਵਿੱਚ ਹੋਏਗਾ ਸਿਆਸੀ ਕਤਲ ਕਹਿ ਰਹੇ ਹੋ ਪਰ ਜਿਹੜੇ ਗੈਂਗਸਟਰ ਨੇ ਉਹਨਾਂ ਦੇ ਵੱਲੋਂ ਸੋਸ਼ਲ ਮੀਡੀਆ ਤੇ ਜ਼ਿੰਮੇਵਾਰੀ ਚੁੱਕੀਆਂ ਯਾਰੀਆਂ ਨੇ ਪੋਸਟ ਪਾ ਗਏ ਵੇਖੋ ਜਿਹੜੀਆਂ ਤੁਸੀਂ ਜ਼ਿੰਮੇਵਾਰੀ ਚੁੱਕੀਆਂ ਉਹ ਤੋਂ ਬਾਅਦ ਵੀ ਆਈ ਹੈ ਸੋਸ਼ਲ ਮੀਡੀਆ ਤੇ ਉਹਨੂੰ ਵੀ ਚੈੱਕ ਕਰੋ ਕਿ ਜਿਨ੍ਹਾਂ ਨੇ ਕਿਹਾ ਮਾਚ ਮੰਨਿਆ ਵੀ ਉਹਨਾਂ ਆਪਣੇ ਫੇਸਬੁਕ ਤੇ ਕਿ ਗਲਤ ਹੋਇਆ ਸੀ ਇਹਦੇ ਨਾਲ ਕੋਈ ਸਾਡਾ ਐਸਾ ਨਹੀਂ ਪਰਿਵਾਰਵਾਦ ਗੈਂਗਸਟਰ ਦਾ ਮਤਲਬ ਇਹੀ ਹੈ ਜੇ ਇੱਕ ਗੈਂਗਸਟਰ ਨੇ ਦੂਜੇ ਦਾ ਬੰਦਾ ਮਾਰਿਆ ਤਾਂ ਬੰਦੇ ਦਾ ਬੰਦਾ ਮਾਰਨਾ ਹੈ ਕਿਸੇ ਜਨਾਨੀ ਨੂੰ ਨਹੀਂ ਮਾਰਨਾ ਜਨਾਨੀ ਦਾ ਹੱਥ ਨਹੀਂ ਚੁੱਕਣਾ ਜੇ ਅਸਲੀ ਗੈਂਗਸਟਰ ਤਾਂ ਉਹੀ ਆ ਅਸਲੀ ਇਨਸਾਨ ਉਹੀ ਆ ਚਰ ਮਾਵਾ ਭੈਣਾ ਧੀਆਂ ਦਾ ਕੀ ਕਸੂਰ ਐ ਇੱਥੇ ਤੁਸੀਂ 81 ਕਿਹਦੇ ਵੱਲ ਨਿਸ਼ਾਨਾ ਸਾਧ ਰਹੇ ਹੋ ਨਿਸ਼ਾਨਾ ਜਿਹੜਾ ਘਰ ਵਾਲਿਆਂ ਨੇ ਲਾਇਆ ਹੈ ਮੇਰੇ ਕਹਿਣ ਦੀ ਹੁਣ ਕੋਈ ਜ਼ਰੂਰਤ ਬਾਕੀ ਰਹਿ ਗਈ ਆ ਕੱਲ ਜੋ ਡੇਰਾ ਬਾ ਇੱਥੇ ਕਲਾਂ ਬਟਾਲੇ 'ਚ ਹੋਇਆ ਕੋਈ ਕਸਰ ਰਹਿ ਗਈ ਆ ਜੇ ਸਿੱਧੀ ਉਹਨਾਂ ਇੱਕ ਐਪਲੀਕੇਸ਼ਨ ਹੀ ਦਿੱਤੀ ਆ ਸਿੱਧਾ ਨਾਮ ਲੈ ਕੇ ਸੁਖਜਿੰਦਰ ਸਿੰਘ ਰੰਧਾਵਾ ਉਹਦਾ ਬੇਟਾ ਪਪੂ ਜੈਤੀ ਪਰ ਇਹਦਾ ਮੁੰਡਾ ਨਾਲ ਦੋ ਉੱਥੋਂ ਦੇ ਭਗਵਾਨਪੁਰ ਦੇ ਪੰਜਾਂ ਬੰਦਿਆਂ ਤੇ ਉਹਨਾਂ ਜਿਹੜੀ ਐਪਲੀਕੇਸ਼ਨ ਦਿੱਤੀ ਆ ਜਿਹਨੂੰ ਨੰਬਰ ਲਾ ਕੇ ਡਿਪਟੀ ਸਾਹਿਬ ਨੇ ਦਿੱਤਾ ਔਰ ਕੱਲ ਜਦ ਦੀ ਡੀਡੀਆਰ ਕੱਟੀ ਗਈ ਆ ਉਸੇ ਐਪਲੀਕੇਸ਼ਨ ਦੀ ਹੁਣ ਕਿਸੇ ਨੂੰ ਕੋਈ ਭਲੇਖਾ ਰਹਿ ਗਿਆ ਕਿ ਕਿਹਦਾ ਨਾਲ ਕਿਵੇਂ ਸੋਚਦੇ ਹੋ ਸਿਆਸਤ ਕਿੱਧਰਲੇ ਪਾਸੇ ਜਾ ਰਹੀ ਹੈ ਜੀ ਇਦਾਂ ਹੀ ਸਿਆਸੀ ਲੋਕ ਸਿਆਸੀ ਤੌਰ ਤੇ ਲੋਕਾਂ ਦੇ ਕਤਲ ਕਰਵਾਉਂਦੇ ਨੇ ਤੇ ਸਿਆਸਤ ਕਿੱਧਰ ਜਾਏਗੀ ਲੋਕ ਕਿੱਤੇ ਜੀ ਕੀ ਰੱਖਣਗੇ ਲੋਕ ਲੋਕ ਇਹਨਾਂ ਸਿਆਸੀ ਲੀਡਰਾਂ ਦਾ ਕਰਤਾਰ ਵੇਖ ਚੁੱਕੀ ਆ ਔਰ ਲੋਕਾਂ ਨੇ ਇਹ ਦੇਖ ਲਿਆ ਕਿ ਕਿਹੜੇ ਲੀਡਰ ਆਪਣੀ ਸਿਆਸਤ ਕਰਕੇ ਇਹ ਕਿੰਨੀ ਇਹਨਾਂ ਦੀ ਗਰਾਵਟ ਕਿੱਥੋਂ ਤੱਕ ਗਈ ਆ ਵੀ ਇੱਕ ਆਪਣੇ ਸਾਹਮਣੇ ਐ ਤਾਂ ਰਾਜਨੀਤੀ ਕੀ ਗੱਲ ਹੀ ਆ ਨਾ ਕੋਈ ਉਹਦੇ ਤੋਂ ਤਰ ਭੱਜ ਨਹੀਂ ਸਕਦਾ ਕਿਸੇ ਨੇ ਕਿਸੇ ਦੀ ਸਪੋਰਟ ਕਰਨੀ ਆ ਤਾਂ ਤੁਸੀਂ ਆਪਣੇ ਕੁਝ ਇਹ ਕਹੋਗੇ ਆਪਾਂ ਰੋੜੇ ਚੁੱਕਣ ਦੇ ਪਏ ਆ ਇਹ ਡੇਰਾ ਬਾਬਾ ਨਾਨਕ ਚ ਪਿਛਲੇ 10 ਸਾਲਾਂ ਤੋਂ ਕੰਮ ਚੱਲਦਾ ਆ ਰਿਹਾ ਇਹ ਜਿਹੜਾ ਰਿਵਾਜ ਆ ਡੇਰਾ ਬਾਬਾ ਨਾਨਕ ਚ ਜਿਹੜਾ ਬੰਦਾ ਇਹਨਾਂ ਸਿਆਸੀ ਲੀਡਰਾਂ ਦੀ ਨਿਗਾ ਚੋਂਦਾ ਉਹਨੂੰ ਚੱਕ ਕੇ ਰੋੜਾ ਬਾਹਰ ਕਰ ਦਿੰਦੇ ਨੇ ਜਿਹੜੀ ਡੀਡੀਆਰ ਦੀ ਤੁਸੀਂ ਗੱਲ ਕੀਤੀ ਉਹ ਲੱਗਦਾ ਕਿ ਜਿਸ ਜਗਾ ਦਾ ਤਹਿਦੀਰਾਂ ਦਾ ਨਾਮ ਆ ਰਿਹਾ ਕਾਰਵਾਈ ਹੋਈ ਡੀਡੀਆਰ ਕੱਟੀ ਉਹਨਾਂ ਦੀ ਗਈ ਹੈ ਉਹ ਡੀਡੀਆਰ ਉਹ ਜਿਹੜੀ ਐਪਲੀਕੇਸ਼ਨ ਉਹਨਾਂ ਨੇ ਦਿੱਤੀ ਹੈ ਉਹ ਐਪਲੀਕੇਸ਼ਨ ਦੇ ਬਿਹਾਵ ਤੇ ਡੀਡੀਆਰ ਕੱਟੀ ਗਈ ਹੈ ਤਾਂ ਇਹਦਾ ਮਤਲਬ ਕਿ ਜੇ ਉਹ ਉਸੇ ਐਪਲੀਕੇਸ਼ਨ ਨੂੰ ਆਧਾਰ ਮੰਨ ਕੇ ਡੀਡੀਆਰ ਕੱਟੀ ਗਈ ਹੈ ਤਾਂ ਇਹਦਾ ਮਤਲਬ ਜੇ ਅੰਡਰਸਟੂਡ ਹੀ ਹੈ ਪੁਲਿਸ ਪ੍ਰਸ਼ਾਸਨ ਨੇ ਇਹਨਾਂ ਹਫ਼ਤੇ ਦਾ ਟਾਈਮ ਲਿਆ ਬਿਲਕੁਲ ਮੈਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਕਹਿ ਕਹਿਣ ਦਿਆਂ ਉਸ ਨੇ 3 ਹਫ਼ਤੇ ਦਾ ਟਾਈਮ ਲਿਆ ਹੈ ਸਾਰਾ ਦੁੱਧ ਤਾਂ ਦੁੱਧ ਤੇ ਪਾਣੀ ਦਾ ਪਾਣੀ ਜਿਹੜਾ ਬਿਲਕੁਲ ਹੋ ਜਾਣਾ ਮੱਖਣ ਚੋਂ ਵਾਲ ਦੀ ਤਰ੍ਹਾਂ ਕੱਢ ਕੇ ਜਿਹੜਾ ਇਹ ਕੇਸ ਨੂੰ ਬਾਹਰ ਲੈ ਕੇ ਆਵਾਂਗੇ ਔਰ ਉਹਨਾਂ ਪਰਿਵਾਰਾਂ ਨੂੰ ਇਨਸਾਫ ਜ਼ਰੂਰ ਮਿਲੇਗਾ ਜਿਨ੍ਹਾਂ ਦੀ ਅੱਜ ਮਾਂ ਅਸ ਦੁਨੀਆ ਤੋਂ ਚਲੇ ਗਈ ਆ ਮੈਂ ਹਰ ਕੋਸ਼ਿਸ਼ ਕਰਾਂਗਾ ਕਿ ਇਨਸਾਫ ਉਹਨਾਂ ਨੂੰ ਲੈ ਕੇ ਦੇਵਾਂ